ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪੰਜਾਬ ਦੀ ਭਾਜਪਾ ਟੀਮ ਸਰਦਾਰ ਬਲਵੰਤ ਸਿੰਘ ਰਾਜੋਆਣਾ ਸਾਹਿਬ ਦੀ ਫਾਂਸੀ ਦੇ ਮਸਲੇ ਤੇ ਬਿਲਕੁਲ ਚੁੱਪ ਹੈ ਇੱਕ ਪਾਸਿਓਂ ਬੜੇ ਧਗਮਜੇ ਮਾਰਦੇ ਆ ਕਿ ਮੋਦੀ ਸਰਕਾਰ ਨੇ ਸਿੱਖਾਂ ਲਈ ਬਹੁਤ ਕੁਝ ਕੀਤਾ ਦੂਜੇ ਪਾਸਿਓਂ ਜੇ ਦੇਖਿਆ ਜਾਵੇ ਤੇ ਅੱਜ 29 ਸਾਲ ਹੋ ਗਏ ਨੇ ਭਾਈ ਬਲਵੰਤ ਸਿੰਘ ਰਾਜੋਆਣਾ ਸਾਹਿਬ ਨੂੰ ਜੇਲ੍ਹ ਚ ਬੈਠੇ ਆ 18 ਸਾਲ ਤੋਂ ਵੱਧ ਹੋ ਗਏ ਨੇ ਉਹਨਾਂ ਨੂੰ ਫਾਸੀ ਦੀ ਚੱਕੀ 'ਚ ਬੰਦ ਬੈਠਿਆਂ ਨੂੰ ਮਾਨਯੋਗ ਸੁਪਰੀਮ ਕੋਰਟ ਨੇ ਅੱਜ ਦਾ ਦਿਨ ਨਿਸ਼ਚਿਤ ਕੀਤਾ ਸੀ ਕਿ ਜਿਹੜੀ ਭਾਰ ਸਰਕਾਰ ਹੈ ਉਹ ਆਪਣਾ ਜਿਹੜਾ ਬਿਆਨ ਹੈ ਉਹ ਦਰਜ ਕਰਾਵੇ ਕਿ ਬਲਵੰਤ ਸਿੰਘ ਰਾਜਵਾਨਾ ਸਾਹਿਬ ਦੇ ਕੇਸ ਦਾ ਕੀ ਕਰਨਾ ਹੈ ਇੱਥੇ ਮੈਂ ਦੱਸ ਦਿਆਂ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਬਹੁਤ ਲੰਮੇ ਸਮੇਂ ਤੋਂ ਇੱਕ ਪਟੀਸ਼ਨ ਦਾਇਰ ਕੀਤੀ ਹੋਈ ਹੈ ਸੁਪਰੀਮ ਕੋਰਟ ਦੇ ਵਿੱਚ ਜਿਹਦੀ ਸੁਣਵਾਈ ਹੋਣੀ ਹੈ ਭਾਰਤੀ ਜਨਤਾ ਪਾਰਟੀ ਕੋਈ ਵੀ ਜਿਹੜੀ ਸਰਕਾਰ ਇਹਨਾਂ ਦੀ ਕੇਂਦਰ ਸਰਕਾਰ ਹੈ ਉਹ ਜਵਾਬ ਦਾਵਾ ਸੁਪਰੀਮ ਕੋਰਟ ਦੇ ਵਿੱਚ ਦਾਖਲ ਨਹੀਂ ਕਰ ਰਹੀ ਹੈ ਇਥੋਂ ਮਰਜ਼ਾ ਸਾਫ ਹੈ ਕਿ ਕੀ ਚਾਹੁੰਦੇ ਐ ਦੂਜੇ ਬੰਦੇ ਉਹ ਜੇ ਕਿਸਾਨੀ ਦੀ ਗੱਲ ਕਰ ਲਈ ਜਾਵੇ ਤੇ ਅੱਜ ਕਿਸਾਨੀ ਦਾ ਮੁੱਦਾ ਇਹੋ ਜਿਹਾ ਹੈ ਕਿ ਪੰਜਾਬ ਜਿੱਥੇ ਤਾਂ 5 ਲੱਖ ਦੇ ਲਗਭਗ 1 ਏਕੜ ਜਿਹੜੀ ਸਾਡੀ ਜ਼ਮੀਨ ਬਰਬਾਦ ਹੋ ਚੁੱਕੀ ਹੜ੍ਹਾਂ ਨਾਲ ਤੇ ਦੂਜੇ ਪਾਸੇ ਜਿਹੜਾ ਸਾਡੀ ਝੋਨੇ ਦੀ ਫਸਲ ਹੈ ਉਹਦਾ ਝਾੜ ਬਿਲਕੁਲ ਘਟ ਚੁੱਕਾ ਹੈ ਜਿੱਥੇ ਹੜ ਨਹੀਂ ਆਏ ਉਥੇ ਵੀ ਜ਼ਿਮੀਂਦਾਰਾਂ ਨੂੰ ਸਭ ਤੋਂ ਕਿਸਾਨਾਂ ਨੂੰ ਵੱਡੀ ਮਾਰ ਪੈ ਰਹੀ ਹੈ 20 20 ਮਣ ਕਿੱਲੇ ਦਾ ਝਾੜ ਘਟ ਚੁੱਕਾ ਹੈ ਔਰ ਤੀਜੀ ਜਿਹੜੀ ਜਿਹਨੂੰ ਮੌਇਸਚਰ ਕਹਿੰਦੇ ਆ ਨਮੀ ਵਾਲੀ ਸ਼ਰਤ ਹੈ ਉਹ ਵੱਡੇ ਪੱਧਰ ਤੇ ਰੱਖੀ ਹੋਈ ਹੈ ਜਿਹਦੇ ਨਾਲ ਕਿਸਾਨਾਂ ਦਾ ਬਹੁਤ ਵੱਡਾ ਨੁਕਸਾਨ ਹੋ ਰਿਹਾ ਹੈ। ਹੋਰ ਤੇ ਹੋਰ ਵੇਖੀਏ ਉਤੋਂ ਜਿਹੜੀ ਕਣਕ ਦੀ ਫਸਾਈ ਵਾਲਾ ਸਮਾਂ ਉਹ ਨੇੜੇ ਆ ਚੁੱਕਾ ਹੈ। ਅਜੇ ਸਿਰਫ 10% ਝੋਨਾ ਜਿਹੜਾ ਮੰਡੀਆਂ ਦੇ ਵਿੱਚ ਆਇਆ ਤੇ ਉਹ ਵੀ ਜਿੰਨਾ ਕ ਆੜਤੀਆਂ ਨੇ ਆਪਦੇ ਲੈਵਲ ਦੇ ਉੱਤੇ ਜਾਂ ਛਿਲਰ ਵਾਲਿਆਂ ਨੇ ਤੋਲ ਕੇ ਰੱਖ ਲਿਆ ਮੰਡੀਆਂ 'ਚ ਅੰਬਾਰ ਲੱਗ ਗਿਆ ਤੇ ਦੂਜਾ ਕੁਝ ਖਿਲਾਰਿਆ ਹੋਇਆ ਜ਼ਿਮੀਂਦਾਰਾਂ ਨੇ ਕਿਉਂਕਿ ਉਥੇ ਕਿਹਾ ਜਾਂਦਾ ਕਿ ਤੁਹਾਡੇ ਝੋਨੇ ਦਾ ਮੌਇਸਚਰ ਜ਼ਿਆਦਾ ਹੈ। ਪੰਜਾਬ ਦੇ ਵਿੱਚ ਵਾਰ-ਵਾਰ ਕੇਂਦਰ ਦੇ ਮੰਤਰੀ ਆ ਰਹੇ ਆ ਚੰਗੀ ਗੱਲ ਆਉਣ ਜੀ ਆਇਆਂ ਨੂੰ ਪਰ ਨਾ ਤਾਂ ਪੰਜਾਬ ਦੀ ਬੀਜੇਪੀ ਜੁਨਟ ਤੇ ਨਾ ਪੰਜਾਬ ਦੀ ਸਰਕਾਰ ਉਹਨਾਂ ਦੇ ਕੋਲ ਕਿਸਾਨੀ ਦੀ ਕੋਈ ਗੱਲ ਹੀ ਨਹੀਂ ਕਰਦੀ ਇਹ ਦੋਵੇਂ ਤਰ੍ਹਾਂ ਆਪਸ ਵਿੱਚ ਚੋਰ ਸਿਪਾਈ ਵਾਲਾ ਖੇਲ ਰਚੀ ਬੈਠਿਆ ਨੇ ਸੋ ਮੈਂ ਤਾਂ ਬੇਨਤੀ ਕਰਾਂਗਾ ਪੰਜਾਬ ਦੀ ਬੀਜੇਪੀ ਜੁਨਟ ਨੂੰ ਕਿ ਭਾਈ ਇੱਕ ਬੇਨਤੀ ਨੂੰ ਜ਼ਰੂਰ ਪ੍ਰਵਾਨ ਕਰੋ ਤੁਸੀਂ ਬਲਵੰਤ ਸਿੰਘ ਰਾਜੂਆਣਾ ਦੇ ਕੇਸ ਸੰਬੰਧੀ ਕਿਉਂ ਨਹੀਂ ਜੀ ਬੋਲ ਰਹੇ ਵਾਰ-ਵਾਰ ਇੱਥੇ ਮੰਤਰੀ ਆ ਰਹੇ ਨੇ ਪ੍ਰਧਾਨ ਮੰਤਰੀ ਜੀ ਵੀ ਹੋ ਕੇ ਗਏ ਨੇ ਕਿਸੇ ਨੇ ਕੋਈ ਗੱਲ ਨਹੀਂ ਕੀਤੀ ਕਿ ਸਾਡੀਆਂ ਸਿੱਖਾਂ ਦੀਆਂ ਭਾਵਨਾਵਾਂ ਨੇ ਸਾਡੇ ਪੰਜਾਬ ਦੀਆਂ ਭਾਵਨਾਵਾਂ ਨਾਲ ਜੁੜੀਆਂ ਹੋਈਆਂ ਨੇ ਉਸ ਗੱਲ ਨਾਲ ਫਿਰ ਖੇਤੀਬਾੜੀ ਮੰਤਰੀ ਕੱਲ ਹੋ ਕੇ ਗਏ ਨੇ ਕਿਸੇ ਨੇ ਉਹਨਾਂ ਨਾਲ ਕੋਈ ਗੱਲ ਨਹੀਂ ਕੀਤੀ ਕਿ ਕਿਸਾਨੀ ਦੇ ਸਾਡੇ ਆ ਮੁੱਦੇ ਜਿਹੜੇ ਸਮੇਂ ਦੇ ਅਨੁਸਾਰ ਬਹੁਤ ਵੱਡਾ ਜਿਹੜਾ ਸਾਡਾ ਨੁਕਸਾਨ ਹੋ ਰਿਹਾ ਸਾਡਾ ਝਾੜ ਘਟ ਗਿਆ ਸਾਨੂੰ ਕੋਈ ਮੁਆਵਜ਼ਾ ਚਾਹੀਦਾ ਸਾਨੂੰ ਕੋ ਉਹਦਾ ਬੋਨਸ ਚਾਹੀਦਾ ਜੇਕਰ ਪੰਜਾਬ ਸਰਕਾਰ ਹੂਕ ਸੌਂਗੀ ਆ ਪੰਜਾਬ ਸਰਕਾਰ ਕੇਂਦਰ ਦੇ ਅੱਗੇ ਨਹੀਂ ਬੋਲ ਰਹੀ ਤੇ ਜਿਹੜੀ ਭਾਜਪਾ ਇਹ ਚਾਹੁੰਦੀ ਹੈ ਕਿ ਅਸੀਂ ਪੰਜਾਬੀਆਂ ਦੀਆਂ ਵੋਟਾਂ ਲਈਏ ਉਹ ਚੁੱਪ ਕਿਉਂ ਆ? ਉਹ ਕਿਉਂ ਨਹੀਂ ਪੰਜਾਬੀਆਂ ਦੇ ਮੁੱਦੇ ਚੁੱਕ ਰਹੇ? ਉਹ ਕਿਉਂ ਨਹੀਂ ਕਿਸਾਨਾਂ ਦੇ ਮੁੱਦੇ ਚੁੱਕ ਰਹੇ ਆਪਦੀ ਲੀਡਰਸ਼ਿਪ ਕੋਲ ਆਪਦੀ ਸਰਕਾਰ ਕੋਲ ਸਿੱਧੋ ਸਿੱਧ ਇੱਕ ਡਰਾਮਾ ਜਿਹੜਾ ਪੰਜਾਬ ਦੇ ਨਾਲ ਕੀਤਾ ਜਾ ਰਿਹਾ ਹੈ। ਉਹ ਚਾਹੇ ਹੜਪੀੜਤਾਂ ਵਾਲੀ ਗੱਲ ਕਰ ਲਓ। ਚਾਹੇ ਕਿਸੇ ਹੋਰ ਮੁੱਦਿਆਂ ਤੇ ਗੱਲ ਕਰ ਲਓ। ਮੈਂ ਤਾਂ ਅਕਸਰ ਹੀ ਕਹਿਣਾ ਹੁੰਦਾ ਕਿ ਜਿੰਨਾ ਜਿੰਨਾ ਨੇ ਉਹ ਵੇਖਿਆ ਨਾ ਸ਼ਕਤੀਮਾਨ ਉਹਦੇ ਜੀ ਦੋ ਪਾਤਰ ਸਨ ਇੱਕ ਗੰਗਾਧਾਰ ਇੱਕ ਸ਼ਕਤੀਮਾਨ ਬਸ ਉਹੀ ਹੈ ਪੰਜਾਬ ਦੇ ਵਿੱਚ ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਉਹ ਦੋਹਾਂ ਪਾਤਰਾਂ ਦਾ ਰੋਲ ਅਦਾ ਕਰ ਰਹੀ ਹੈ ਗੰਗਾਧਾਰ ਇਥੇ ਸ਼ਕਤੀਮਾਨ ਬਣਿਆ ਬੈਠਾ ਹੈ ਸ਼ਕਤੀਮਾਨ ਇਥੇ ਗੰਗਾਧਾਰ ਹੈ ਬਸ ਪੰਜਾਬ ਦੇ ਲੋਕਾਂ ਨੂੰ ਥੋੜੀ ਜੀ ਸਮਝਣ ਦਾ ਯਤਨ ਕਰਨਾ ਚਾਹੀਦਾ ਹੈ ਕਿ ਇਹ ਜਿਹੜੀਆਂ ਲੋਕ ਨੇ ਇਹ ਕਿੱਥੋਂ ਕਿਵੇਂ ਪੰਜਾਬ ਪੰਜਾਬੀ ਆਦੀ ਆਪਦੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਨੂੰ ਕਮਜ਼ੋਰ ਕਰਨ ਵਾਸਤੇ ਕਿਵੇਂ ਰੋਜ਼ ਨਵੇਂ ਤੋਂ ਨਵਾਂ ਪ੍ਰੋਪਾਗੈਂਡਾ ਕੋਈ ਰੋਜ਼ ਨਵੇਂ ਤੋਂ ਨਵਾਂ ਇਹੋ ਜਿਹਾ ਕੰਮ ਸ਼ੁਰੂ ਕਰ ਰਹੇ ਨੇ ਜਿਹਦੇ ਸਾਡੀ ਲੋਕਾਂ ਨੂੰ ਸਮਝ ਘੱਟ ਆ ਰਹੀ ਹੈ ਬਸ ਇਹ ਲੋਕ ਉਸ ਗੱਲ ਦਾ ਫਾਇਦਾ ਚੱਕ ਕੇ ਪੰਜਾਬ ਪੰਜਾਬੀਅਤ ਦਾ ਨੁਕਸਾਨ ਕਰ ਰਹੇ ਨੇ